ਮੈਂ ਰਪਿੰਦਰ ਸਿੰਘ ਆਪਾਂ ਟਾਕ ਲੋਨੀ ਬੰਦੀ ਰਕ ਬਹਲੇ ਚੱਕਦਾ ਇਹ ਬਾਈਪਾਸ ਤੇ ਨਾ ਇਥੇ ਕਲੋਨੀ ਦਾ ਸਾਰਾ ਕੂੜਾ ਲੱਗਾ ਹੈਗਾ ਗਾਹ ਤੱਕ ਵੇਖੋ ਤੁਸੀਂ ਇਥੇ ਪਹਿਲਾਂ ਕੂੜਾ ਦਾ ਢੇਰ ਲੱਗਾ ਦਾ ਸੀ ਆਪਾਂ ਉਹ ਸਾਰਾ ਕੂੜਾ ਚੁਕਾ ਕੇ ਤੇ ਮਿੱਟੀ ਪਾਤੀ ਠੀਕ ਹੈ ਜੀ ਤੁਸੀਂ ਅੱਗੇ ਵੀ ਵੇਖ ਸਕਦੇ ਹੋ ਸੜਕ ਦੇ ਨਾਲ ਕਿਤੇ 1 ਫੁੱਟ ਮਿੱਟੀ ਨਹੀਂ ਅਸੀਂ ਇਥੇ ਮਿੱਟੀ 5-5 ਦਾ ਫੁੱਟ ਨਾਲ ਲਾਈ ਹੈ ਇਧਰ ਵੀ ਕੂੜਾ ਆਏ ਦੀ ਸਮੱਸਿਆ ਕਰਕੇ ਇਥੇ ਮਿੱਟੀ ਲਾਈ ਹੈ ਕੂੜਾ ਨਾ ਥੱਲੇ ਅਹੀਂ ਇਹ ਕਰ ਰਹੇ ਆ ਵੀ ਇੱਥੇ ਮਿੱਟੀ ਲਾਲੀ ਦਾ ਠੀਕ ਆ ਤੇ ਲੋਕੀ ਕੂੜਾ ਨਾ ਸੁੱਟਣ ਕਲੋਨੀ ਤੁਹਾਡੇ ਸਾਹਮਣੇ ਆ ਕੈਮਰਾ ਮਾਰੋ ਉਧਰ ਸਾਰੇ ਵੀ ਇੱਥੇ ਮਿੱਟੀ ਲਾਤੀ ਕੂੜਾ ਗਾਂ ਗਾਂ ਜਾਂ ਡਾ ਪਿਆ ਹੁਣ ਜੇ ਇਥੋਂ ਅਸੀਂ ਬੰਦ ਕਰ ਦਿੰਨੇ ਆ ਤੇ ਕੂੜਾ ਇੱਥੇ ਡਿਗਣ ਨਾ ਪੰਦਾ ਆ ਤੁਹਾਡੇ ਸਾਰਾ ਧਿਆਨ ਦੇ ਵਿੱਚ ਆ ਇਹ ਇੱਕ ਬੰਦਾ ਨਾ ਇਹਦਾ ਰਕਬਾ ਨਾ ਕੋਈ ਗੱਲ ਨਾ ਇਹਦੀ ਕੋਈ ਜ਼ਮੀਨ ਇੱਥੇ ਸਰਕਾਰੀ ਜ਼ਮੀਨ ਜੰਗਲਾਤ ਦੀ ਜ਼ਮੀਨ ਆ ਜੰਗਲਾਤ ਵਾਲੇ ਆ ਕੇ ਰੋਕਣ ਠੀਕ ਹੈ ਨਹੀਂ ਇਹ ਗੈਂਗਸਟਰ ਸੱਦ ਕੇ ਇੱਥੇ ਤੇ ਆ ਜਾਂਦਾ ਰੋਜ਼ ਹੀ ਮੁੰਡੇ ਸੱਦ ਲੈਂਦਾ ਹੀ ਇੱਥੇ ਹਥਿਆਰ ਕਹਦੇ ਆ ਮਿੱਟੀ ਆਪਣੀ ਆ ਚੁੱਕਣੀ ਆਹ ਜੀ ਅੱਜ ਵੀ ਅਸੀਂ ਕਿਹਾ ਵੀ ਜੇ ਕਿਸੇ ਨੂੰ ਉਤਰਾ ਜਾ ਵੇਖੋ ਰੋਡ ਦੇ ਨਾਲ ਪਿੱਛੇ ਕਿਤੇ 3 ਫੁੱਟ ਲੱਗੀ ਦੀ ਆ ਅਸੀਂ ਇੱਥੇ 15 ਫੁੱਟ ਨਾਲ ਲਾਈ ਦੀ ਆ ਵੀ ਕਿਸੇ ਨੂੰ ਕੋਈ ਮੁਸ਼ਕਲ ਨਾ ਆਏ ਥੱਲੇ ਵੀ ਤੁਸੀਂ ਵੇਖ ਸਕਦੇ ਹੋ ਵੀ ਜੋ ਗਰਾਊਂਡ ਲੈਵਲ ਆ ਉਸੇ ਲੈਵਲ ਦੇ ਕਿਧਰ ਪੁੱਟੀ ਨਹੀਂ ਕੀਤੀ ਸਾਡੀ ਮਿੱਟੀ ਸਾਨੂੰ ਹੀ ਨਹੀਂ ਚੁੱਕੰਦੇ ਐਂ ਸਿਰਫ ਇੱਥੇ ਲਾਣ ਦਾ ਕਾਰਨ ਇਹ ਆ ਪੀ ਜੇ ਅਸੀਂ ਨਹੀਂ ਲਾਂਦੇ ਤੇ ਕਲੋਨੀ ਸਾਰੀ ਕੂੜਾ ਸੁੱਟਦੀ ਐ ਹੁਣ ਘਰ ਸਾਹਮਣੇ ਮੇਰਾ ਘਰ ਆ ਠੀਕ ਹੈ ਨਹੀਂ ਅਲਰਜੀ ਇਹਨਾਂ ਨੂੰ ਇਸ ਗੱਲ ਦੀ ਆ ਪੇਣਾ ਮੇਰੇ ਲਾਗੇ ਖੋਲਿਆ ੁੰਭਣਿਆ ਕਬਣ ਬਣਿਆ ਕੁੱਕ ਤੱਕ ਹੈ ਨਹੀਂ ਸਵੇਰੇ 8 ਵਜੇ ਤੋਂ ਇੱਥੇ ਕੁੜੀਆਂ ਮੁੰਡੇ ਆਣੇ ਸਟਾਰਟ ਹੋ ਜਾਂਦੇ ਆ ਇਹ ਗੱਲ ਤੋਂ ਮੈਂ ਰੋਕਦਾ ਬਸ ਇਹ ਗੱਲ ਦੀ ਰੰਜਿਸ਼ ਆ ਉਹ ਗੱਲ ਦਾ ਪੰਗਾ ਲੈਂਦੇ ਆ ਨਰਨਾ ਪੰਜ ਸਾਰਾ ਰਿਆ ਸੀ ਸਾਹਮਣੇ ਤੁਸੀਂ ਧਤੀ ਮਾਰੋ ਸਾਰੇ ਘਰ ਨੇ ਕੋਈ ਬੋਲ ਨਹੀਂ ਸਕਦਾ ਇਹ ਉਹਨੂੰ ਮੁੰਡਿਆਂ ਦਾ ਧੌਂਸ ਦਿਖਾ ਕੇ ਉਹ ਕਲੋਨੀ ਚ ਕਦੀ ਕਿਸਦੇ ਘਰ ਗੋਲੀ ਚਲਾਤੀ ਉਹਨੇ ਆ ਲੈਟਾ ਕੇ ਚਲਾਤੀ ਹੁਣ ਥੋੜੇ ਦਿਨ ਪਹਿਲਾਂ ਜੂਨ ਚੱਕਰ ਚਲਾਤੀ 5 ਤਰੀਕ ਨੂੰ ਸਾਡੇ ਤੇ ਚਲਾਤੀ ਜਿਹਦੀ ਵੀਡੀਓ ਵੀ ਆ ਸਾਰਾ ਕੁਝ ਸਾਡੇ ਕੋਲ ਤਾਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤੇ ਅੱਜ ਫੇਰ ਅਸੀਂ ਆਪਣਾ ਕੰਮ ਕਰਨਿਆ ਤੇ ਫੇਰ ਮੁੰਡੇ ਲੈ ਕੇ ਡੱਕਣਾ ਆ ਗਿਆ ਅੱਜ ਕਿੰਨੇ ਮੁੰਡੇ ਗ੍ਰਿਫਤਾਰ ਕੀਤੇ ਪੁਲਿਸ ਨੇ ਪੁਲਿਸ ਨੇ 6-7 ਗ੍ਰਿਫਤਾਰ ਕੀਤੇ ਆ ਕੋਈ 10-12 ਭੱਜ ਗਿਆ ਜਿਹਦੀ ਬਕਾਦਾ ਵੀਡੀਓ ਪੁਲਿਸ ਨੂੰ ਦਿੱਤੀ ਆ ਉਹ ਸਾਡੇ ਬੰਦੇ ਇੰਨੇ ਬੰਦੇ ਨਹੀਂ ਆ ਨੀ ਆ ਸੱਦੇ ਇਹਨਾਂ ਦੇ ਘਰੋਂ ਇਹਨਾਂ ਦੇ ਹੋਟਲ ਚੋਂ 도ੜਿਆ ਤੇ ਉਹਦੀ ਵੀਡੀਓ ਵੀ ਬਣੀ ਆ ਪੁਲਿਸ ਨੇ ਉੱਥਾਂ ਹੀ ਚੁੱਕਿਆ ਬਕਾਦਾ ਇਹਦੀਆਂ ਹਰ ਅਸਲੇ ਦੀਆਂ ਜਦੋਂ ਜਿੱਥੇ ਜਿੱਥੇ ਗੋਲੀ ਚਲਾਈ ਆ ਸਾਰੀਆਂ ਇਹਦੀਆਂ ਪਤਾ ਨਹੀਂ ਐਡੀ ਇਹਨੂੰ ਕਹਦੀ سپورਟ ਆ ਇਹ ਕਹਦਾ ਰੀਡਰ ਆ ਐਸਐਸਪੀ ਦਾ ਉਹ ਇਹਦਾ ਸਕੇ ਮਾਮੇ ਦਾ ਮੁੰਡਾ ਹਾਡੀ ਉਹ ਪੇਸ਼ ਹੀ ਨਹੀਂ ਜਾਣਦਾ ਕਿਤੇ ਸ਼ਰਿਆਮ ਸਾਰੀ ਕਲੋਨੀ ਚ ਤੁਸੀਂ ਕਿਦੋਂ ਵੀ ਗਵਾਹ ਹੈ ਸਾਰੀ ਵੀ ਇੱਥੇ ਕਿਹੜਾ ਕੰਮ ਚੱਲਦਾ ਭਾਈ ਮੇਰਾ ਨਾਮ ਮੇਜਰ ਸਿੰਘ ਬਾਜਵਾ ਹਰਦ ਬਥਵਾਲੇ ਦਾ ਵਸਨੀਕ ਆ ਹੀ ਮੈਂ ਤੇ ਰਕਬਾ आले ਜਗਦਾ ਜਿੱਥੇ ਆਪਾਂ ਖੜੇ ਆ ਇਸੇ ਰਕਵੇ ਦੇ ਨਾਲ ਹੀ ਮੇਰਾ ਰੈਸਟੋਰੈਂਟ ਵੀ ਆ ਤੇ ਮੇਰਾ ਜਿਹੜਾ ਗਵੰਡੀ ਆ ਹਰਪਿੰਦਰ ਸਿੰਘ ਮਾਨ ਆ ਇਹਦਾ ਮਿੱਟੀ ਦਾ ਕਾਰੋਬਾਰ ਆ ਜੀ ਆ ਜਿੱਥੇ ਆਪਾਂ ਹੁਣ ਖਲੋਤੇ ਆ ਇਹ ਸਰਕਾਰੀ ਜੰਗਲਾਤ ਦੀ ਜਗ੍ਹਾ ਆ ਇਹ ਇੱਥੇ ਪਿਛਲੇ ਪਾਸੇ ਮੇਰੀ ਜ਼ਮੀਨ ਆ ਮੇਰੀ ਜ਼ਮੀਨ ਦੇ ਅਗਲੇ ਪਾਸੇ ਮਿੱਟੀ ਡੰਪ ਕਰਦਾ ਆ ਤੇ ਕਦੀ ਚੁੱਕ ਲੈਂਦਾ ਮਿੱਟੀ ਕਦੀ ਪਾ ਲੈਂਦਾ ਵਾ ਠੀਕ ਆ ਇਹਨੂੰ ਮੈਂ ਬੜੀ ਵਾਰੀ ਮਤਲਬ ਆ ਕੰਮ ਤੋਂ ਰੋਕਿਆ ਕਿ ਪਿਛਲੇ ਪਾਸੇ ਮੇਰੀ ਪ੍ਰਾਪਰਟੀ ਆ ਮੈਨੂੰ ਜਾਨੋ ਮੇਰਾ ਰਸਤਾ ਵੀ ਬੰਦ ਹੁੰਦਾ ਵਾ ਅੱਗੇ ਟੋਏ ਵੀ ਪਾ ਦਿੰਦਾ ਜੋ ਤੁਸੀਂ ਪਿਛੇ ਵੇਖ ਰਹੇ ਜੀ ਠੀਕ ਆ ਜੀ ਇਹ ਬਜਾਏ ਇਹ ਗਲਾਂ ਮੰਨਣ ਤੋਂ ਜਾਂ ਸਰਕਾਰੀ ਥਾਂ ਦੇ ਵਿੱਚ ਮਿੱਟੀ ਚੁੱਕਣ ਤੋਂ ਜਾਂ ਪਾਣ ਤੋਂ ਮੇਰੇ ਗੱਲ ਪੈਂਦਾ ਵਾ ਜੇ ਕਿ ਪਿਛਲੇ ਮਹੀਨੇ ਦੀ 5 ਤਰੀਕ ਨੂੰ ਇੱਕ ਵੀਡੀਓ ਹੋਈ ਆ ਮੰਨ ਲਓ ਵੀ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਜਾ ਕੇ ਵੀ ਮੇਰੇ ਹੱਥੀ ਪੈ ਰਹੇ ਨਹੀਂ ਠੀਕ ਹੈ ਜੀ ਉਹਦੀ ਦਰਖਾਸਤ ਇੱਕ ਚੱਲ ਰਹੀ ਆ ਅਫਸਰਾਂ ਕੋਲ ਜਿਹੜੀ ਆ ਸਰਕਾਰੀ ਜਗ੍ਹਾ ਦੀ ਦਰਬਾਰਤੋ ਕਰ ਰਿਆ ਵਾ ਇੱਥੇ ਇਹਦੀ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਜੰਗਲਾਂ ਤੋਂ ਵਿਭਾਗ ਨੂੰ ਵੀ ਇੱਥੇ ਧਿਆਨ ਦੇਣ ਦੀ ਲੋੜ ਆ ਠੀਕ ਹੈ ਜੀ ਤੇ ਮੈਂ ਇਹੋ ਮੰਗ ਕਰਦਾ ਮਾਂ ਵੀ ਜਦੋਂ ਵੀ ਮੈਂ ਇਹਨੂੰ ਸਰਕਾਰੀ ਥਾਂ ਤੇ ਮਿੱਟੀ ਲਾਣ ਤੋਂ ਜਾਂ ਚੁੱਕਣ ਤੋਂ ਮਨਾ ਕਰਦਾ ਆ ਇਹ ਮੈਨੂੰ ਤੇ ਮੇਰੇ ਰੈਸਟੋਰੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ ਅੱਜ ਅੱਜ ਕੀ ਕਰ ਰਹੇ ਹੋ ਅੱਜ ਕਿੰਨਾ ਇੰਸਟਰਕਸ਼ਨ ਕਰ ਰਹੇ ਜਾਂ ਕੀ ਕਰ ਰਹੇ ਹੋ ਅੱਜ ਇਹ ਇੱਥੋਂ ਮਿੱਟੀ ਪੁੱਟ ਰਹੇ ਸੀਗੇ ਜਿਹੜੀਆਂ ਕਿ ਵੀਡੀਓ ਮੇਰੇ ਕੋਲ ਪਈਆਂ ਨੇ ਖੋਣ ਚ ਜਿਹੜੀਆਂ ਤੁਹਾਨੂੰ ਮੈਂ ਦੇ ਵੀ ਦਿਆਂਗਾ ਜੀ ਇਹ ਸਰਕਾਰੀ ਮਿੱਟੀ ਪੁੱਟ ਰਹੇ ਜਾਂ ਆਪਣੀ ਪੁੱਟ ਰਹੇ ਸਰਕਾਰੀ ਮਿੱਟੀ ਪੁੱਟ ਰਹੇਗੇ ਇੱਥੋਂ ਜੀ ਇਸ ਜਗ੍ਹਾ ਤੇ ਪਹਿਲਾਂ ਕੀ ਸੀ ਇੱਥੇ ਲੱਗੇ ਪਿੰਡ ਆ ਜੀ ਇੱਥੇ ਮਤਲਬ ਕੂੜਾ ਵਗੈਰਾ ਜਾਂ ਪਿੰਨਾਂ ਦਾ ਜਿੰਨਾ ਵਾਧਾ ਘਾਟਾ ਸਮਾਨ ਉਹੀ ਸੀਗਾ ਸਰਕਾਰੀ ਥਾਂ 'ਚ ਜਿਦਾਾਮ ਤੁਰਤ ਲੋਕ ਪਿੰਨਾਂ ਦੇ ਬਾਹਰ ਛੋਟੀ ਦਿੰਦੇ ਆ ਫਿਰ ਨੀਂਦੇ ਉੱਤੇ ਜਾਂ ਸੜਕ ਦੇ ਕੰਡੇ ਤੇ ਆਹ ਮਿੱਟੀ ਪਈ ਹੈ ਸਰਕਾਰੀ ਹੈ ਜਾਂ ਕਿੱਦਾਂ ਹਾਂਜੀ ਸਰਕਾਰੀ ਜਗਾ ਤੇ ਸਰਕਾਰੀ ਮਿੱਟੀ ਹੈ ਜੀ ਸਰਕਾਰੀ ਮਿੱਟੀ ਹੈ ਹਾਂਜੀ ਬੰਦੇ ਪਹਿਲਾਂ ਇਹਨਾਂ ਨੇ ਸੱਦੇ ਸੀਗੇ ਜੀ ਠੀਕ ਆ ਜਦੋਂ ਮੈਂ ਇਹਨਾਂ ਨੂੰ ਮਿੱਟੀ ਰੋਕਣ ਲਈ ਕਿਹਾ ਕਿ ਮਿੱਟੀ ਇਥੋਂ ਨਾ ਪੁੱਟੀ ਜਾਵੇ ਮੇਰੇ ਨਾਲ ਕੋਈ ਦੋ ਆਪਣੇ ਭੈਣ ਭਰਾ ਹੋਣਗੇ ਤੇ ਨਾ ਕਿਸੇ ਦੇ ਹੱਥ 'ਚ ਕੋਈ ਹਥਿਆਰ ਸੀਗਾ ਨਾ ਕਿਸੇ ਨੇ ਕੋਈ ਗੱਲ ਕਰੀ ਨਾ ਕੋਈ ਲਲਕਾਰਾ ਮਾਰਿਆ ਵਾ ਜੇ ਉਸ ਗੱਲ ਨੂੰ ਵੀ ਕਹਿੰਦਾ ਕਿ ਬੰਦਿਆਂ ਤੇ ਬੰਦੇ ਦੇ ਨਾਲ ਇੱਕ ਦੋ ਬੰਦੇ ਤੇ ਵੈਸੇ ਆ ਹੀ ਜਾਂਦੇ ਨੇ ਜੀ ਠੀਕ ਆ ਨਾ ਕਿਸੇ ਨੇ ਕਿਸੇ ਨੂੰ ਗੱਲ ਕੱਢੀ ਐ ਤੇ ਨਾ ਕੋਈ ਹੱਥ ਪਈ ਨਾ ਕੋਈ ਹਿੰਸਕ ਘਟਨਾ ਹੋਈ ਐ ਜੀ ਇਨੂੰ ਮੇਰੇ ਤੋਂ ਐਸੀ ਗਲਤੀ ਤਕਲੀਫ ਆ ਗਈ ਇਹ ਮੈਨੂੰ ਮਿੱਟੀ ਲਾਣ ਤੋਂ ਜਾਂ ਪੁੱਟਣ ਤੋਂ ਰੋਕਦਾ ਵਾ ਤੇ ਇਹ ਕਦੀ ਫਿਰ ਮੈਨੂੰ ਬਦਨਾਮ ਕਰਦਾ ਕਦੀ ਮੇਰੇ ਰੈਸਟੋਰੈਂਟ ਨੂੰ ਅਨਾਮ ਕਰਦਾ ਤੇ ਕੁਝ ਦਿਨ ਪਹਿਲਾਂ ਇਹਨੇ ਮੇਰੇ ਨਾਲ ਹੱਤਬਾਈ ਵੀ ਕੀਤੀ ਆ ਰੈਸਟੋਰੈਂਟ ਦੇ ਬਾਹਰ ਜਿਹੜੀ ਵੀਡੀਓ ਕੋਲ ਹੈਗੀ ਹੈ ਦੇਖੋ ਗੋਲੀ ਚੱਲਣ ਦੀ ਆਵਾਜ਼ ਜਾਂ ਤਾਂ ਕੋਈ ਗੋਲੀ ਚਲਾਉਂਦਾ ਦਿਖਦਾ ਹੋਏ ਠੀਕ ਹੈ ਜੀ ਹੋ ਸਕਦਾ ਪਟਾਕਾ ਵੀ ਹੋ ਸਕਦਾ ਬੁਲਡਾ ਦਾ ਪਟਾਕਾ ਹੋ ਸਕਦਾ ਦੂਜਾ ਪਟਾਕਾ ਵੀ ਹੋ ਸਕਦਾ ਜਾਂ ਇਹਨਾਂ ਵੱਲੋਂ ਵੀ ਚਲਾਈ ਗਈ ਹੋ ਸਕਦੀ ਆ ਜਾਂ ਤਾਂ ਕੋਈ ਲੱਭਦੀ ਪਈ ਬੱਟ ਮਾਰਦੇ ਹਾਂ ਉਹ ਦੇਖੋ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਮੇਰੇ ਵਾਲੇ ਪਾਸੇ ਆ ਗਏ ਤੋੜ ਬੰਗਾ ਰਹੇ ਸੀਗੇ ਠੀਕ ਆ ਤੇ ਬਾਕੀ ਗੋਲੀ ਜਿਹੜੀ ਚੱਲਣ ਦੀ ਗੱਲ ਆ ਉਹ ਝੂਠੀ ਹੈ ਜੀ ਗਵਾਂਢੀ ਨੇ ਜੀ ਇੱਕ ਦਿਨ ਆ ਹਰਕਮਲ ਆ ਤੇ ਇੱਕ ਦਿਨ ਆ ਹਰਮਿੰਦਰ ਸਿੰਘ ਹਰਪਿੰਦਰ ਸਿੰਘ ਮਾਨ ਆ ਤੇ ਇਹਨਾਂ ਦੀ ਆਪਸੀ ਕੰਧ ਸਾਂਝੀ ਆ ਤੇ ਇਹਨਾਂ ਦੀ ਕੋਈ ਮਤਲਬ ਆਣ ਗਵਾਂਢ ਦੇ ਤੌਰ ਤੇ ਜਿਵੇਂ ਕੋਈ ਹੈਗਾ ਰੰਜਿਸ਼ ਤੇ ਦੋਨੇ ਪਾਰਟੀਆਂ ਇੱਕ ਦੂਜੇ ਤੇ ਅਲੀਗੇਸ਼ਨ ਲਾ ਰਹੀਆਂ ਨੇ ਜਿਹਦੀ ਅਸੀਂ ਮੌਕੇ ਤੇ ਜਾ ਕੇ ਅਸੀਂ ਜਿਹੜੇ ਉੱਥੇ ਵੈਰੀਫਾਈ ਕੀਤਾ ਹੈ ਤੇ ਜੋ ਵੀ ਗਾ ਜਿਹੜੀ ਆਊਗਾ ਤੱਥ ਸਾਹਮਣੇ ਆਉਣਗੇ ਉਸ ਮਤਲਬ ਕਾਨੂੰਨੀ ਕਾਰਵਾਈ ਕੀਤੀ ਕੋਈ 12 ਬੰਦੇ ਵੀ ਆਏ 12 ਬੰਦੇ ਜਿਹੜਾ ਹਰਕਮਨ ਸਿੰਘ ਉਹਦਾ ਰੈਸਟੋਰੈਂਟ ਹੈ ਜੀ ਉਥੇ ਬੰਦੇ ਸੀਗੇ ਅਸੀਂ ਲਿਆਂਦੇ ਆ ਉਹਨਾਂ ਨੂੰ ਵੈਰੀਫਾਈ ਕਰ ਰਹੇ ਆ ਕੀ ਕਾਰਵਾਈ ਕੀਤੀ ਜਾਦੀ ਉਹਨਾਂ ਨੂੰ ਤਸਦੀਕ ਕਰਦੇ ਆ ਵੀ ਉਹ ਗਾਖ ਸੀ ਲੜਨ ਦੀ ਨੀਤ ਨਾਲ ਆਏ ਸੀ ਕਿਹੜੀ ਨਾਲ ਆਏ ਸੀ ਉਹ ਫਿਰ ਜਦੋਂ ਕੋਈ ਤੱਥ ਸਾਹਮਣੇ ਆਉਣਗੇ ਫਿਰ ਉਸ ਤੋਂ ਉਹਨਾਂ ਨੂੰ ਵੈਰੀਫਾਈ ਕਰਕੇ